ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ।
ਹਾਂਜੀ,
ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ।
ਕੋਟਕਪੂਰਾ ਤੋਂ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਨਮਸਕਾਰ। ਫਰੀਦਕੋਟ ਸੀਟ ਤੋਂ ਲੋਕ ਸਭਾ ਹਲਕਾ ਉਮੀਦਵਾਰ ਜਿਹੜੇ ਕਰਮਜੀਤ ਅਨਮੋਲ ਜੀ ਕੋਟਕਪੂਰਾ ਪਹੁੰਚੇ ਨੇ, ਕੁਲਤਾਰ ਸਿੰਘ ਸੰਧਵਾਂ ਜੀ ਦੀ ਕੋਠੀ ਤੇ ਉਹ ਮੌਜੂਦ ਨੇ ਇੱਥੇ। ਇਸ ਵਾਰ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਕੁਲਤਾਰ ਸੰਧਵਾਂ ਜੀ ਦੀ ਕੋਠੀ ਪਹੁੰਚੇ ਹੋ ਤੇ ਇੱਕ ਉਮੀਦਵਾਰ ਵੀ ਨੇ ਤੇ ਨਾਲ ਤੁਹਾਡੇ ਨਾਲ ਹੋਰ ਵੀ ਜਿਹੜੇ ਉਮੀਦਵਾਰ ਇੱਥੇ ਫਰੀਦਕੋਟ ਸੀਟ ਤੋਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਜੀ, ਅੱਜ ਪ੍ਰਚਾਰ ਸ਼ੁਰੂ ਕਰਨਾ ਹੈ ਅਹ, ਆਪਣਾ ਕੋਟਕਪੂਰਾ ਕਨਸਟੀਚੁਐਂਸੀ ਦੇ ਵਿੱਚ ਦਸ ਬਾਰਾਂ ਪਿੰਡ ਤੇ ਜਾਵਾਂਗੇ।
ਤੇ ਸਰ, ਜਿਹੜੇ ਤੁਹਾਡੇ ਨਾਲ ਜਿਹੜੇ ਇੱਥੇ ਅ, ਤੁਹਾਡੇ ਕੰਪੀਟੀਸ਼ਨ ਜਿਹੜੇ ਨਾਲ ਕਰਦੇ ਨੇ, ਹੰਸਰਾਜ ਹੰਸ ਜੀ ਨੇ ਬੀਜੇਪੀ ਤੋਂ, ਅਕਾਲੀ ਦਲ ਤੋਂ ਵੀ ਨਵਾਂ ਅਨਾਉਂਸ ਹੋਇਆ ਨਾਮ ਜਿਹੜਾ ਰਾਜਵਿੰਦਰ ਜੀ ਜਿਹੜੇ ਧਰਮਕੋਟ ਤੋਂ ਨੇ, ਗੁਰਦੇਵ ਬਾਦਲ ਜੀ ਦੇ ਦੋਹਤੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਹਾਂਜੀ।
ਠੀਕ ਹੈ। ਜਿਵੇਂ ਇੱਕ ਗੱਲ ਇਸ, ਅ, ਪਹਿਲਾਂ ਵੀ ਜਿਹੜਾ ਹਾਜ਼ਰ ਹੋਈ ਹੈ ਵੀ ਜਿਵੇਂ ਸੰਨੀ ਦਿਓਲ ਜੀ ਸੀ ਗੁਰਦਾਸਪੁਰ ਤੋਂ, ਉਹਨਾਂ ਦੀ ਵੀ ਇਹ ਗੱਲ ਉੱਠੀ ਵੀ ਜਿਹੜੇ ਹਲਕੇ ਦੇ ਵਿੱਚ ਆਉਂਦੇ ਨਹੀਂਗੇ ਜਿੱਤਣ ਤੋਂ ਬਾਅਦ, ਜਿਹੜਾ ਹੈ ਵੀ ਉਹ ਇਹ ਗੱਲ ਵੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ?
ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ। ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਕੀ ਤੁਸੀਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਮਤਲਬ ਫਰੀਦਕੋਟ ਹਲਕੇ ਨੂੰ ਟਾਈਮ ਦਿਓਗੇ?
ਬਿਲਕੁਲ ਦੇਵਾਂਗੇ ਜੀ, ਇਸੇ ਵਾਸਤੇ ਹੀ ਆਏ ਹਾਂ, ਟਾਈਮ ਦੇਣ ਵਾਸਤੇ ਹੀ।
ਇੱਥੇ ਰਹਿਣ ਦਾ ਵੀ ਕੋਈ?
ਬਿਲਕੁਲ ਜੀ।
ਠੀਕ ਹੈ ਸਰ, ਓਕੇ ਸਰ, ਇੰਨਾ ਜਿੰਨਾ ਕੁ ਟਾਈਮ ਮਿਲਿਆ ਆਪਾਂ ਨੂੰ ਤੋਂ ਮੈਂ ਰੋਹਿਤ ਆਜ਼ਾਦ।
ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ।
ਹਾਂਜੀ,
ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ।
ਕੋਟਕਪੂਰਾ ਤੋਂ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਨਮਸਕਾਰ। ਫਰੀਦਕੋਟ ਸੀਟ ਤੋਂ ਲੋਕ ਸਭਾ ਹਲਕਾ ਉਮੀਦਵਾਰ ਜਿਹੜੇ ਕਰਮਜੀਤ ਅਨਮੋਲ ਜੀ ਕੋਟਕਪੂਰਾ ਪਹੁੰਚੇ ਨੇ, ਕੁਲਤਾਰ ਸਿੰਘ ਸੰਧਵਾਂ ਜੀ ਦੀ ਕੋਠੀ ਤੇ ਉਹ ਮੌਜੂਦ ਨੇ ਇੱਥੇ। ਇਸ ਵਾਰ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਕੁਲਤਾਰ ਸੰਧਵਾਂ ਜੀ ਦੀ ਕੋਠੀ ਪਹੁੰਚੇ ਹੋ ਤੇ ਇੱਕ ਉਮੀਦਵਾਰ ਵੀ ਨੇ ਤੇ ਨਾਲ ਤੁਹਾਡੇ ਨਾਲ ਹੋਰ ਵੀ ਜਿਹੜੇ ਉਮੀਦਵਾਰ ਇੱਥੇ ਫਰੀਦਕੋਟ ਸੀਟ ਤੋਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਜੀ, ਅੱਜ ਪ੍ਰਚਾਰ ਸ਼ੁਰੂ ਕਰਨਾ ਹੈ ਅਹ, ਆਪਣਾ ਕੋਟਕਪੂਰਾ ਕਨਸਟੀਚੁਐਂਸੀ ਦੇ ਵਿੱਚ ਦਸ ਬਾਰਾਂ ਪਿੰਡ ਤੇ ਜਾਵਾਂਗੇ।
ਤੇ ਸਰ, ਜਿਹੜੇ ਤੁਹਾਡੇ ਨਾਲ ਜਿਹੜੇ ਇੱਥੇ ਅ, ਤੁਹਾਡੇ ਕੰਪੀਟੀਸ਼ਨ ਜਿਹੜੇ ਨਾਲ ਕਰਦੇ ਨੇ, ਹੰਸਰਾਜ ਹੰਸ ਜੀ ਨੇ ਬੀਜੇਪੀ ਤੋਂ, ਅਕਾਲੀ ਦਲ ਤੋਂ ਵੀ ਨਵਾਂ ਅਨਾਉਂਸ ਹੋਇਆ ਨਾਮ ਜਿਹੜਾ ਰਾਜਵਿੰਦਰ ਜੀ ਜਿਹੜੇ ਧਰਮਕੋਟ ਤੋਂ ਨੇ, ਗੁਰਦੇਵ ਬਾਦਲ ਜੀ ਦੇ ਦੋਹਤੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਹਾਂਜੀ।
ਠੀਕ ਹੈ। ਜਿਵੇਂ ਇੱਕ ਗੱਲ ਇਸ, ਅ, ਪਹਿਲਾਂ ਵੀ ਜਿਹੜਾ ਹਾਜ਼ਰ ਹੋਈ ਹੈ ਵੀ ਜਿਵੇਂ ਸੰਨੀ ਦਿਓਲ ਜੀ ਸੀ ਗੁਰਦਾਸਪੁਰ ਤੋਂ, ਉਹਨਾਂ ਦੀ ਵੀ ਇਹ ਗੱਲ ਉੱਠੀ ਵੀ ਜਿਹੜੇ ਹਲਕੇ ਦੇ ਵਿੱਚ ਆਉਂਦੇ ਨਹੀਂਗੇ ਜਿੱਤਣ ਤੋਂ ਬਾਅਦ, ਜਿਹੜਾ ਹੈ ਵੀ ਉਹ ਇਹ ਗੱਲ ਵੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ?
ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ।
ਹਾਂਜੀ ਹਾਂਜੀ ਠੀਕ ਹੈ।
ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ। ਹਾਂਜੀ,
ਕੀ ਤੁਸੀਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਮਤਲਬ ਫਰੀਦਕੋਟ ਹਲਕੇ ਨੂੰ ਟਾਈਮ ਦਿਓਗੇ?
ਬਿਲਕੁਲ ਦੇਵਾਂਗੇ ਜੀ, ਇਸੇ ਵਾਸਤੇ ਹੀ ਆਏ ਹਾਂ, ਟਾਈਮ ਦੇਣ ਵਾਸਤੇ ਹੀ।
ਇੱਥੇ ਰਹਿਣ ਦਾ ਵੀ ਕੋਈ?
ਬਿਲਕੁਲ ਜੀ।
ਠੀਕ ਹੈ ਸਰ, ਓਕੇ ਸਰ, ਇੰਨਾ ਜਿੰਨਾ ਕੁ ਟਾਈਮ ਮਿਲਿਆ ਆਪਾਂ ਨੂੰ ਤੋਂ ਮੈਂ ਰੋਹਿਤ ਆਜ਼ਾਦ।
ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ।
ਹਾਂਜੀ ਹਾਂਜੀ
ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ।
ਕੋਟਕਪੂਰਾ ਤੋਂ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਨਮਸਕਾਰ। ਫਰੀਦਕੋਟ ਸੀਟ ਤੋਂ ਲੋਕ ਸਭਾ ਹਲਕਾ ਉਮੀਦਵਾਰ ਜਿਹੜੇ ਕਰਮਜੀਤ ਅਨਮੋਲ ਜੀ ਕੋਟਕਪੂਰਾ ਪਹੁੰਚੇ ਨੇ, ਕੁਲਤਾਰ ਸਿੰਘ ਸੰਧਵਾਂ ਜੀ ਦੀ ਕੋਠੀ ਤੇ ਉਹ ਮੌਜੂਦ ਨੇ ਇੱਥੇ। ਇਸ ਵਾਰ ਅ, ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਕੁਲਤਾਰ ਸੰਧਵਾਂ ਜੀ ਦੀ ਕੋਠੀ ਪਹੁੰਚੇ ਹੋ ਤੇ ਇੱਕ ਉਮੀਦਵਾਰ ਵੀ ਨੇ ਤੇ ਨਾਲ ਤੁਹਾਡੇ ਨਾਲ ਹੋਰ ਵੀ ਜਿਹੜੇ ਉਮੀਦਵਾਰ ਇੱਥੇ ਫਰੀਦਕੋਟ ਸੀਟ ਤੋਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਜੀ, ਅੱਜ ਪ੍ਰਚਾਰ ਸ਼ੁਰੂ ਕਰਨਾ ਹੈ ਅਹ, ਆਪਣਾ ਕੋਟਕਪੂਰਾ ਕਨਸਟੀਚੁਐਂਸੀ ਦੇ ਵਿੱਚ ਦਸ ਬਾਰਾਂ ਪਿੰਡ ਤੇ ਜਾਵਾਂਗੇ।
ਤੇ ਸਰ, ਜਿਹੜੇ ਤੁਹਾਡੇ ਨਾਲ ਜਿਹੜੇ ਇੱਥੇ ਅ, ਅ, ਤੁਹਾਡੇ ਕੰਪੀਟੀਸ਼ਨ ਜਿਹੜੇ ਨਾਲ ਕਰਦੇ ਨੇ, ਹੰਸਰਾਜ ਹੰਸ ਜੀ ਨੇ ਬੀਜੇਪੀ ਤੋਂ, ਅਕਾਲੀ ਦਲ ਤੋਂ ਵੀ ਨਵਾਂ ਅਨਾਉਂਸ ਹੋਇਆ ਨਾਮ ਜਿਹੜਾ ਰਾਜਵਿੰਦਰ ਜੀ ਜਿਹੜੇ ਧਰਮਕੋਟ ਤੋਂ ਨੇ, ਗੁਰਦੇਵ ਬਾਦਲ ਜੀ ਦੇ ਦੋਹਤੇ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਾਡਾ ਮੁਕਾਬਲਾ ਆਪਣੀ ਪਾਰਟੀ ਦੇ ਨਾਲ ਆਪਣੇ ਆਪਣੇ ਨਾਲ ਹੀ ਹੈ, ਕਿਉਂਕਿ ਜਿਵੇਂ ਪਹਿਲਾਂ ਜਿਵੇਂ ਵੋਟਾਂ ਲਈਆਂ ਨੇ ਉਸ ਤੋਂ ਵਧਾਉਣੀਆਂ ਨੇ ਜੀ। ਹਾਂਜੀ,
ਠੀਕ ਹੈ। ਜਿਵੇਂ ਇੱਕ ਗੱਲ ਇਸ, ਅ, ਪਹਿਲਾਂ ਵੀ ਜਿਹੜਾ ਹਾਜ਼ਰ ਹੋਈ ਹੈ ਵੀ ਜਿਵੇਂ ਸੰਨੀ ਦਿਓਲ ਜੀ ਸੀ ਗੁਰਦਾਸਪੁਰ ਤੋਂ, ਉਹਨਾਂ ਦੀ ਵੀ ਇਹ ਗੱਲ ਉੱਠੀ ਵੀ ਜਿਹੜੇ ਹਲਕੇ ਦੇ ਵਿੱਚ ਆਉਂਦੇ ਨਹੀਂਗੇ ਜਿੱਤਣ ਤੋਂ ਬਾਅਦ, ਜਿਹੜਾ ਹੈ ਵੀ ਉਹ ਇਹ ਗੱਲ ਵੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ?
ਤੁਸੀਂ ਇਹ ਵੀ ਗੱਲ ਉੱਠੀ ਦੇਖੀ ਹੋਊਗੀ ਕਿ ਮਾਨ ਸਾਹਿਬ ਪਿੰਡਾਂ 'ਚ ਹੀ ਰਹਿੰਦੇ ਨੇ, ਸਾਰੇ ਲੋਕਾਂ ਨਾਲ ਮਿਲਦੇ ਰਹਿੰਦੇ ਨੇ। ਬਸ ਮੈਂ ਉਹਨਾਂ ਦੀ ਟੀਮ ਦਾ ਮੈਂਬਰ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ,
ਕੀ ਤੁਸੀਂ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਮਤਲਬ ਫਰੀਦਕੋਟ ਹਲਕੇ ਨੂੰ ਟਾਈਮ ਦਿਓਗੇ?
ਬਿਲਕੁਲ ਦੇਵਾਂਗੇ ਜੀ, ਇਸੇ ਵਾਸਤੇ ਹੀ ਆਏ ਹਾਂ, ਟਾਈਮ ਦੇਣ ਵਾਸਤੇ ਹੀ।
ਇੱਥੇ ਰਹਿਣ ਦਾ ਵੀ ਕੋਈ?
ਬਿਲਕੁਲ ਜੀ।
ਠੀਕ ਹੈ ਸਰ, ਓਕੇ ਸਰ, ਇੰਨਾ ਜਿੰਨਾ ਕੁ ਟਾਈਮ ਮਿਲਿਆ ਆਪਾਂ ਨੂੰ ਤੋਂ ਮੈਂ ਰੋਹਿਤ ਆਜ਼ਾਦ।